ਜਿਹੜੀ ਉਹ ਸੋਚ ਤੇ ਕੰਮ ਕਰ ਰਿਹਾ ਨਾ, ਜਿਹੜੀ ਪਿੱਛੇ ਉਹਨੂੰ ਅਫਸਰ ਵੱਡੇ ਸ਼ਹਿ ਦੇ ਰਹੇ ਨੇ ਕਿ ਸਿੱਖ ਨੌਜਵਾਨਾਂ ਤੇ ਤਸ਼ੱਦਦ ਕੀਤਾ ਜਾਵੇ। ਚਾਰ ਸਿੱਖਾਂ ਨੂੰ, ਨੌਜਵਾਨਾਂ ਨੂੰ ਪਹਿਲੇ ਉਹ ਟੌਰਚਰ ਕਰ ਚੁੱਕਿਆ, ਇਹ ਪੰਜਵੀਂ ਵਾਰੀ ਹੈ ਕਿ ਬਿਨਾਂ ਕਿਸੇ ਕਸੂਰ ਤੋਂ। ਜੇ ਤੇ ਭਾਜੀ ਗਲਤੀ ਹੈ, ਤੁਸੀਂ ਆਪਣਾ ਪ੍ਰੋਟੋਕਾਲ ਫੋਲੋ ਕਰੋ। ਇਹਦੇ ਵਿੱਚ ਕੋਈ ਗਲਤੀ ਨਹੀਂ, ਕੋਈ ਐਲੀਗੇਸ਼ਨ ਨਹੀਂ ਹੈਗਾ, ਪਰ ਬਿਨਾਂ ਗੱਲ ਤੋਂ ਤੁਸੀਂ ਪੰਜਵਾਂ ਨੰਬਰ ਹੈ ਸਿੱਖ ਨੌਜਵਾਨ ਦਾ ਜਿਹਨੂੰ ਟੌਰਚਰ ਕੀਤਾ।
ਕੱਲ੍ਹ ਨੂੰ ਇਹ ਵੀ ਤਾਂ ਹੋ ਸਕਦਾ ਜੀ, ਉਹ ਨਾ ਆਊਟ ਆਫ ਇਰੀਟੇਸ਼ਨ ਜਾਂ ਕਿਸੇ ਗੱਲ ਦੇ ਵਿੱਚ ਪਰੇਸ਼ਾਨ ਹੋ ਕੇ, ਗੁੱਸੇ 'ਚ ਆ ਕੇ ਉਹ ਆਪਣੇ ਨਾਲ ਦੇ ਪੁਲਿਸ ਵਾਲੇ ਨੂੰ ਹੀ ਗੋਲੀ ਮਾਰ ਦੇਵੇ।
ਅਗਰ ਕੋਈ ਸਿੱਖ ਨੌਜਵਾਨ ਜਾਂ ਕੋਈ ਵੀ ਕਿਸੇ ਧਰਮ ਦਾ ਨੌਜਵਾਨ ਅਗਰ ਕਿਸੇ ਪੁਲਿਸ ਅਫਸਰ ਅਫਸਰ ਤੇ, ਭਾਵੇਂ ਉਹ ਸਿਵਲ 'ਚ ਹੈ, ਭਾਵੇਂ ਉਹ ਯੂਨੀਫਾਰਮ 'ਚ ਹੈ, ਅਗਰ ਕੋਈ ਹੱਥ ਚੱਕਦਾ ਜਾਂ ਮਿਸਬੀਹੇਵ ਕਰਦਾ, ਉਹਦੇ ਨਾਲ ਦੇ ਨਾਲ ਉੱਤੇ ਪਰਚਾ ਪੈਂਦਾ। ਤੇ ਇਹਨਾਂ ਨੂੰ ਕਿਹਨੇ ਰਾਈਟ ਦੇਤੀ, ਅਥਾਰਟੀ ਦੇਤੀ ਵੀ ਤੁਸੀਂ ਜਿੱਦਾਂ ਮਰਜ਼ੀ ਵਰਦੀ ਪਾ ਕੇ ਕਿਸੇ ਤੇ ਟੌਰਚਰ ਕਰੀ ਜਾਓ? ਸਾਨੂੰ ਐਵੇਂ ਲੱਗਦਾ ਸੀ ਵੀ ਚੁਰਾਸੀ ਤੋਂ ਬਾਅਦ ਕਿਤੇ ਨਾ ਕਿਤੇ ਜਦੋਂ ਮਿਲੀਟੈਂਸੀ ਪੀਰੀਅਡ ਉਹ ਸਾਰਾ ਖਤਮ ਹੋਇਆ, ਖਾੜਕੂਵਾਦ, ਹੁਣ ਸ਼ਾਇਦ ਐਦਾਂ ਦੀ ਖੇਡ ਨਹੀਂ ਬਣੇਗੀ, ਹੁਣ ਸਭ ਕੁਝ ਸਟਾਪ ਹੋ ਚੁੱਕਿਆ, ਪਰ ਉਲਟ ਹੋ ਰਿਹਾ ਵੀਰ ਜੀ।
This is the right way to do things. City beautiful ਇਹਨੂੰ ਕਿਹਾ ਜਾਂਦਾ ਹੈ। ਇਸ ਸ਼ਹਿਰ ਦੇ ਅੰਦਰ ਤੁਸੀਂ ਸੜਕ ਤੇ ਥੁੱਕ ਨਹੀਂ ਸਕਦੇ, ਫਾਈਨ ਲੱਗਦਾ। ਇਹੋ ਜਿਹੇ ਸ਼ਹਿਰ ਦੇ ਅੰਦਰ ਇੱਕ ਐਸਾ ਪੁਲਿਸ ਆਫੀਸਰ ਹੈਗਾ ਜਿਹੜਾ ਕਿ ਲੋਕਾਂ ਦੀ ਪੈਂਟਾਂ ਤੇ ਥੁੱਕ ਰਿਹਾ। ਫਿਰ ਜਦੋਂ ਉਹੀ ਬੱਚਾ ਉਹਨੂੰ ਆਪਣੇ ਹੀ ਥਾਣੇ 'ਚ ਮਿਲ ਜਾਂਦਾ ਹੈ, ਕਰਦਾ ਕੇਸਾਂ ਦੇ ਵਿੱਚ ਥੁੱਕ ਰਿਹਾ। ਪਰ ਜੇ ਕੋਈ ਇਨਸਾਨ ਇਦਾਂ ਬਿਹੇਵ ਕਰ ਰਿਹਾ ਤੇ ਸਸਪੈਂਡ ਤਾਂ ਨਹੀਂ ਜੀ, ਉਹ ਤਾਂ he he does not deserve the job.
ਤਾਂ ਮਾਹੌਲ ਫਿਰ ਕੋਈ ਖਰਾਬ ਵੀ ਹੋ ਸਕਦਾ ਹੈ।
ਕਿਸੇ ਵੀ ਧਰਮ ਦੇ ਨੌਜਵਾਨ ਨਾਲ ਉਹਦੇ ਸੈਂਟੀਮੈਂਟਸ ਧਰਮ ਦੇ ਹਰਟ ਕਰੋਗੇ ਤੇ ਤੁਹਾਨੂੰ ਫਿਰ ਉਹਦਾ ਭੁਗਤਾਨ ਕਰਨਾ ਪਏਗਾ। ਨੱਬੇ ਪਰਸੈਂਟ ਕੁਰਬਾਨੀਆਂ ਸਿੱਖਾਂ ਨੇ, ਪੰਜਾਬੀਆਂ ਨੇ ਦਿੱਤੀਆਂ ਕਿ ਤਾਂ ਕਿ ਇਹ ਦੇਸ਼ ਆਜ਼ਾਦ ਹੋ ਸਕੇ, ਆਪਾਂ ਖੁੱਲ੍ਹੀ ਠੰਡੀ ਹਵਾ ਦੇ ਵਿੱਚ ਆਪਾਂ ਜੀ ਸਕੀਏ ਆਜ਼ਾਦੀ ਦੇ ਨਾਲ। ਤੇ ਉਹੀ ਲੋਕ ਅੱਜ ਆਜ਼ਾਦ ਆਜ਼ਾਦੀ ਤੋਂ ਬਾਅਦ ਸਾਨੂੰ ਚੰਡੀਗੜ੍ਹ ਦੇ ਵਿੱਚ ਐਵੇਂ ਬੇਇੱਜ਼ਤ ਕਰਨ, ਇਹ ਸਾਨੂੰ ਸਾਨੂੰ ਉਮੀਦ ਨਹੀਂ ਸੀ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਇਹ ਗੁਰੂ ਦੀ ਮੋਹਰ ਹੈ, ਸਿੱਖਾ ਮੇਰੇ ਪੁੱਤਰਾ, ਤੂੰ ਇਸ ਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰਕੇ ਰੱਖਣਾ ਹੈ ਤੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਉਣੀ ਹੈ। ਉਹਨਾਂ ਕੇਸਾਂ ਦੇ ਵਿੱਚ ਇਸ ਤਰੀਕੇ ਨਾਲ ਥੁੱਕਿਆ ਜਾ ਰਿਹਾ ਹੈ, ਹਿਰਦੇ ਵਲੂੰਧਰੇ ਜਾਂਦੇ ਨੇ। ਸੈਕਟਰ ਸਤਾਰਾਂ chandigarh ਦੇ ਥਾਣੇ ਦੇ ਬਾਹਰ ਮੈਂ ਇਸ ਵਕਤ ਖੜ੍ਹਾ ਤੇ ਮੇਰੇ ਨਾਲ ਸਿੰਘ ਖੜ੍ਹੇ ਨੇ। ਇਹ ਉਹੀ ਥਾਣਾ ਹੈ ਜਿਸ ਥਾਣੇ ਦੇ ਵਿੱਚ ਵੀਰ ਸਰਵਿੰਦਰ ਸਿੰਘ ਦੇ ਨਾਲ ਬੁਰੇ ਤਰੀਕੇ ਦੇ ਨਾਲ ਨਾ ਸਿਰਫ ਕੁੱਟਮਾਰ ਕੀਤੀ ਗਈ, ਬਲਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਕੇਸਾਂ ਨੂੰ ਗੁਰੂ ਦੀ ਮੋਹਰ ਕਹਿੰਦੇ ਆ ਕਿ ਉਹ ਇਹ ਉਹ ਅਸ- ਅਕਾਲ ਪੁਰਖ ਦੀ ਮੋਹਰ ਨੇ, ਉਹਨਾਂ ਮੋਹਰਾਂ ਦੀ, ਉਹਨਾਂ ਕੇਸਾਂ ਦੀ ਬੇਅਦਬੀ ਕੀਤੀ ਗਈ। ਉਸ ਦੇ ਵਿੱਚ, ਉਹਨਾਂ ਕੇਸਾਂ ਦੇ ਵਿੱਚ ਇੱਥੋਂ ਦੇ ਮੁਲਾਜ਼ਮ ASI ਵੱਲੋਂ ਥੁੱਕਿਆ ਵੀ ਗਿਆ। ਮੇਰੇ ਨਾਲ Nihang singh ਸਾਰੇ ਮੌਜੂਦ ਨੇ। ਵੀਰ ਸਰਬਜੀਤ ਸਿੰਘ ਜੀ ਜੋ ਅਕਸਰ ਸਾਡੇ ਨਾਲ ਜਦੋਂ ਵੀ ਕੋਈ ਮਸਲਾ ਆ ਜਾਏ ਪੰਜਾਬ ਦੇ ਉੱਤੇ, ਸਿੱਖਾਂ ਦੇ ਉੱਤੇ ਗੱਲਬਾਤ ਕਰਦੇ ਆ, ਅੱਜ ਪਹੁੰਚੇ ਹੋਏ ਆ। ਹੋਰ ਵੀ ਸਿੰਘ ਪਹੁੰਚੇ ਹੋਏ ਸਨ, ਲੇਕਿਨ ਇਹਨਾਂ ਨਾਲ ਗੱਲ ਕਰਨੀ ਬੜੀ ਜ਼ਰੂਰੀ ਹੈ। ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਆ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੇਸਾਂ ਨੂੰ ਕਿਹਾ ਹੈ ਕਿ ਇਹ ਮੇਰੀ ਮੋਹਰ ਨੇ ਕਿ ਅਸੀਂ ਜਦੋਂ ਵੀ ਅਰਦਾਸ ਕਰਦੇ ਹਾਂ ਤਾਂ ਇਹ ਮੰਗਦੇ ਹਾਂ ਅਕਾਲ ਪੁਰਖ ਕੋਲੋਂ ਕਿ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਕੇਸ ਇੱਕ ਦਾਨ ਮੰਗੇ ਗਏ ਹੈ ਜੀ ਸਭ ਤੋਂ ਵੱਡੇ, ਹੈ ਨਾ? ਤੇ ਪੰਜਾਂ ਕਕਾਰਾਂ ਦੇ ਵਿੱਚੋਂ ਵੀ ਕੇਸ ਸਾਡੇ ਗੁਰੂ ਨੇ ਕਿਹਾ ਕਿ ਸਾਂਭ ਕੇ ਰੱਖਣੇ ਆ। ਕਿਸ ਤਰੀਕੇ ਨਾਲ ਵੇਖ ਰਹੇ ਹੋ ਜੀ, ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ ਹੈ। ਜਦੋਂ ਉਹ ਸਮਾਂ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਪਿਤਾ ਨੂੰ ਭੇਜਤਾ ਸੀ ਕਿ ਪਿਤਾ ਜੀ ਤੁਸੀਂ ਜਾਓ, ਇਹਨਾਂ ਦੇ ਉੱਤੇ ਧੱਕਾ ਹੋ ਰਿਹਾ, ਇਹਨਾਂ ਨੂੰ ਤੁਸੀਂ ਬਚਾਓ ਤੇ ਮੈਂ ਯਤੀਮ ਹੋਣਾ ਕਬੂਲ ਕਰਾਂਗਾ, ਲੇਕਿਨ ਮੈਂ ਇਹਨਾਂ ਨੂੰ ਯਤੀਮ ਨਹੀਂ ਦੇਖ ਸਕਦਾ, ਇਹਨਾਂ ਨੂੰ ਮੈਂ ਜਗ੍ਹਾ ਜਗ੍ਹਾ ਦੇ ਉੱਤੇ ਧੱਕੇ ਖਾਂਦੇ ਨਹੀਂ ਵੇਖ ਸਕਦਾ। ਅੱਜ ਉਹਨਾਂ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਮੋਹਰ ਨੂੰ ਔਰ ਕਿੰਨੀ ਤਰਾਸਦੀ ਹੈ, ਇਸੇ ਦੇਸ਼ ਦੇ ਵਿੱਚ ਇਦਾਂ ਬੇਅਦਬੀ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ, ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਕੇਸ ਬਖਸ਼ੇ ਆ ਤੇ ਕੇਸ ਜਿਵੇਂ ਤੁਸੀਂ ਕਿਹਾ, ਕੇਸ ਗੁਰੂ ਦੀ ਮੋਹਰ ਹੈ। ਸਾਡੀ ਮੋਹਰ ਦੇ ਉੱਤੇ ਨਿਸ਼ਾਨਾ ਅੱਜ ਬਣਾ ਰਹੇ ਨੇ। ਔਰ ਕਮਾਲ ਦੀ ਗੱਲ ਹੈ ਵੀ ਜਿੰਨਾ ਕਰਕੇ ਆਪਾਂ ਸੌ ਚੋਂ ਨੱਬੇ ਸਿਰ ਲਾਏ ਆ, ਨੱਬੇ ਪਰਸੈਂਟ ਕੁਰਬਾਨੀਆਂ ਸਿੱਖਾਂ ਨੇ, ਪੰਜਾਬੀਆਂ ਨੇ ਦਿੱਤੀਆਂ ਕਿ ਤਾਂ ਕਿ ਇਹ ਦੇਸ਼ ਆਜ਼ਾਦ ਹੋ ਸਕੇ, ਆਪਾਂ ਖੁੱਲ੍ਹੀ ਠੰਡੀ ਹਵਾ ਦੇ ਵਿੱਚ ਆਪਾਂ ਜੀ ਸਕੀਏ ਆਜ਼ਾਦੀ ਦੇ ਨਾਲ। ਤੇ ਉਹੀ ਲੋਕ ਅੱਜ ਆਜ਼ਾਦ ਆਜ਼ਾਦੀ ਤੋਂ ਬਾਅਦ ਸਾਨੂੰ ਚੰਡੀਗੜ੍ਹ ਦੇ ਵਿੱਚ ਐਵੇਂ ਬੇਇੱਜ਼ਤ ਕਰਨ, ਇਹ ਸਾਨੂੰ ਸਾਨੂੰ ਉਮੀਦ ਨਹੀਂ ਸੀ। ਸਾਨੂੰ ਐਵੇਂ ਲੱਗਦਾ ਸੀ ਵੀ ਚੁਰਾਸੀ ਤੋਂ ਬਾਅਦ ਕਿਤੇ ਨਾ ਕਿਤੇ ਜਦੋਂ ਮਿਲੀਟੈਂਸੀ ਪੀਰੀਅਡ ਉਹ ਸਾਰਾ ਖਤਮ ਹੋਇਆ ਖਾੜਕੂਵਾਦ, ਹੁਣ ਸ਼ਾਇਦ ਐਦਾਂ ਦੀ ਖੇਡ ਨਹੀਂ ਬਣੇਗੀ, ਹੁਣ ਸਭ ਕੁਝ ਸਟਾਪ ਹੋ ਚੁੱਕਿਆ। ਅਸੀਂ ਬੜੇ ਪਿਆਰ ਸਹਿਤ ਨਾਲ ਇਹ ਸਾਰੇ ਧਰਮਾਂ ਦੇ ਵਿੱਚ ਆਪਾਂ ਰਲ ਕੇ ਸਿੱਖ ਰਹਿਣਗੇ, ਤੇ ਪਰ ਉਲਟ ਹੋ ਰਿਹਾ ਵੀਰ ਜੀ। ਪਿਛਲੇ ਤਿੰਨ ਦਿਨਾਂ ਦੇ ਵਿੱਚ ਇਹ ਦੂਜੀ ਵਾਰਦਾਤ ਹੋ ਗਈ ਹੈ ਵੀ ਜਿਹੜਾ ਇੱਕ ਸਿੱਖਾਂ ਦੇ ਨੌਜਵਾਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਉਹਨਾਂ ਦੀ ਦਸਤਾਰ ਲਾਹੀ ਜਾ ਰਹੀ ਹੈ, ਹਨਾ ਜੀ, ਉਹਨਾਂ ਨੂੰ ਮਤਲਬ ਕੁੱਟਿਆ ਜਾ ਰਿਹਾ ਵੀਰ ਜੀ, ਕਰੰਟ ਲਗਾਇਆ ਗਿਆ ਵੀਰੇ ਨੂੰ ਇੱਕ, ਹਨਾ। ਸੋ ਆਪਾਂ
ਔਰ ਔਰ ਵੱ- ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਜਦੋਂ ਤੁਸੀਂ ਕਿਹਾ ਕਿ ਪਹਿਲਾ ਮਾਮਲਾ ਅਸੀਂ ਵੇਖਦੇ ਹਾਂ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਸ਼ਾਇਦ ਵੀਜ਼ਾ ਕੰਸਲਟੈਂਸੀ ਵਾਲਾ ਮਾਮਲਾ ਸੀ, ਉਹਦੇ ਵਿੱਚ ਵੀ ਉਸ ਮੁਲਾਜ਼ਮ ਦੇ ਉੱਤੇ ਫਿਰ ਜਿਹੜਾ ਪੁਲਿਸ ਮਹਿਕਮਾ ਉਹਨਾਂ ਨੇ ਆਪ ਫਿਰ ਜਦੋਂ ਸਾਰੀ ਕਾਰਵਾਈ ਦੇਖੀ, ਵੀਡੀਓਗ੍ਰਾਫੀ ਦੇਖੀ, ਤੇ ਉਹਨਾਂ ਨੇ ਆਪ ਕਾਰਵਾਈ ਕੀਤੀ, ਆਪ ਸਸਪੈਂਡ ਕੀਤਾ ਕਹਿੰਦੇ ਉਹਨਾਂ ਨੂੰ ਨਾ, ਕਿਉਂਕਿ ਕਸੂਰ ਸੀਗਾ ਹੀ ਨਹੀਂ।
ਜੀ ਜੀ ਜੀ
ਮੁਲ- ਪੁਲਿਸ ਮੁਲਾਜ਼ਮ ਆਂਦਾ ਹੈ ਕਿ ਕਹਿੰਦੇ ਬਿਨਾਂ ਕਿਸੇ ਗੱਲ ਪੁੱਛੇ ਦੱਸੇ, ਤੇ ਜਿੱਥੇ ਹੋਰ ਮੁੰਡੇ ਖੜੇ ਸੀ ਉਹਨਾਂ ਮੁੰਡਿਆਂ ਨੂੰ ਲੰਘ ਕੇ ਇੱਕ ਸਰਦਾਰ ਮੁੰਡਾ ਖੜਾ ਸੀ, ਸਿੱਧਾ ਜਾ ਕੇ ਉਹ- ਉਹਦੇ ਪੱਗ ਨੂੰ ਹੱਥ ਪਾਇਆ, ਥੱਪੜ ਮਾਰੇ, ਪੱਗ ਗਿਰਾਈ ਤੇ ਹੋਰ ਪਤਾ ਨਹੀਂ ਕੀ ਕੁਝ ਕੀਤਾ।
ਜੀ ਵੀਰ ਜੀ, ਪਨਿਸ਼ ਕਰਨੇ ਚਾਹੀਦੇ ਨੇ ਇਹੋ ਜਿਹੇ ਬੰਦੇ। ਉਹ ਇਮੀਗ੍ਰੇਸ਼ਨ ਵਾਲਾ ਚੌਂਤੀ ਵਾਲਾ ਉਹ ਸਸਪੈਂਡ ਕੀਤਾ ਵੀਰ ਜੀ, ਸਾਰਾ ਭਾਨਾ ਸਿੱਧੂ ਐਂਡ ਆਲ ਸਾਰੇ ਇਕੱਠੇ ਹੋ ਕੇ ਆਏ, ਯੂਨਿਟੀ ਦਿਖਾਈ ਤੇ ਉਹ ਸਸਪੈਂਡ ਕਰਨਾ ਪਿਆ ਕਾਂਸਟੇਬਲ। ਉਹ ਵੀਡੀਓ ਸੀ ਸਾਹਮਣੇ। ਇੱਥੇ ਜਿਹੜਾ ਬ੍ਰਦਰ ਸਿਨੈਰੀਓ ਨਾ, ਇੱਥੇ ਜਿਹੜਾ ਟਾਰਚਰ ਰੂਮ ਇਹਨਾਂ ਨੇ ਬਣਾਇਆ ਹੋਇਆ ਸੈਕਟਰ ਸਤਾਰਾਂ ਇਨਵੈਸਟੀਗੇਸ਼ਨ ਰੂਮ, ਉਹਦੇ 'ਚ ਕੈਮਰਾ ਨਹੀਂ ਹੁੰਦਾ ਜੀ। ਇਹ ਉਹਦੇ ਵਿੱਚ ਲੈ ਕੇ ਗਏ ਆ ਤੇ ਇਹਨੂੰ ਕੁੱਟਿਆ ਗਿਆ, ਕਰੰਟ ਲਗਾਇਆ ਗਿਆ, ਜੋ ਵੀ ਤਸ਼ੱਦਦ ਕੀਤਾ ਗਿਆ। ਔਰ ਈਵਨ ਸੁਣਨ ਚ ਤੇ ਇਹ ਆਇਆ, ਉਹ ਵੀਰ ਨੇ ਕਿਹਾ ਆ ਵੀ ਮੇਰੇ ਕੇਸ ਖੋਲ ਕੇ ਵਿੱਚ ਥੁੱਕਿਆ ਗਿਆ ਆ। ਸੋ ਅੱਜ ਦਿਨ ਵੀਰ ਜੀ, ਅੱਜ ਦੇਖ ਲਓ ਇੱਕ ਸਾਵਣ ਹੈ, ਸਤਾਰਾਂ ਸੌ ਪੰਤਾਲੀ ਈਸਵੀ ਯਾਦ ਆਂਦੀ ਉਹ ਭਾਈ ਤਾਰੂ ਸਿੰਘ ਜੀ ਅਮਰ ਸ਼ਹੀਦ, ਜਿਨ੍ਹਾਂ ਨੇ ਖੋਪਰ ਲੁਹਾ ਲਿਆ ਵੀਰ ਜੀ, ਸਿੱਖੀ ਸਿਦਕ ਨਹੀਂ ਛੱਡਿਆ। ਤੇ ਅੱਜ ਉਹੀ ਵੀਰ ਜੀ ਭਾਈ ਤਾਰੂ ਸਿੰਘ ਜੀ ਦੇ ਵਾਰਸਾਂ ਨਾਲ ਐਵੇਂ ਕਰ ਰਹੇ ਨੇ ਵੀ ਉਹਨਾਂ ਦੇ ਕੇਸਾਂ ਦੇ ਵਿੱਚ ਥੁੱਕ ਰਹੇ ਨੇ। ਸੋ ਇਹ ਬਹੁਤ ਹੀ ਜ਼ਿਆਦਾ ਮੰਦਭਾਗੀ, ਨਿੰਦਣਯੋਗ ਗੱਲ ਹੈ ਤੇ ਇਸ ਕਰਕੇ ਵੀਰ ਜੀ ਕਿਸੇ ਵੀ ਹਾਲਾਤ ਦੇ ਵਿੱਚ ਉਸ ਬੰਦੇ ਨੂੰ ਬਖਸ਼ਣਾ ਨਹੀਂ ਚਾਹੀਦਾ। ਤੇ ਹੁਣ ਉਹ ਆਸ਼ੀਸ਼ ਕੁਮਾਰ, ਉਹਨੂੰ ਇੱਕ ਸਬਕ ਦੇਣਾ ਚਾਹੀਦਾ ਹੈ। ਸੁਣਿਆ ਕਿ ਉਹ ਪ੍ਰੋਵੀਜ਼ਨਲ ਕੋਈ ਲੱਗਾ ਹੋਇਆ, ਸਵਾ ਕੁ ਸਾਲ ਉਹਨੂੰ ਹੋਇਆ, ਨਿਊ ਪੋਸਟਡ ਹੈ, ਪਰ ਉਹਦੀ ਮੈਂਟੈਲਿਟੀ ਇੰਨੀ ਗੰਦੀ ਹੈ ਕਿ ਚਾਰ ਸਿੱਖਾਂ ਨੂੰ, ਨੌਜਵਾਨਾਂ ਨੂੰ ਪਹਿਲੇ ਉਹ ਟੌਰਚਰ ਕਰ ਚੁੱਕਿਆ। ਇਹ ਪੰਜਵੀਂ ਵਾਰੀ ਹੈ ਕਿ ਬਿਨਾਂ ਕਿਸੇ ਕਸੂਰ ਤੋਂ। ਜੇ ਤੇ ਭਾਜੀ ਗਲਤੀ ਹੈ, ਤੁਸੀਂ ਆਪਣਾ ਪ੍ਰੋਟੋਕਾਲ ਫੋਲੋ ਕਰੋ। ਇਹਦੇ ਵਿੱਚ ਕੋਈ ਗਲਤੀ ਨਹੀਂ, ਕੋਈ ਐਲੀਗੇਸ਼ਨ ਨਹੀਂ ਹੈਗਾ, ਪਰ ਬਿਨਾਂ ਗੱਲ ਤੋਂ ਤੁਸੀਂ ਪੰਜਵਾਂ ਨੰਬਰ ਹੈ ਸਿੱਖ ਨੌਜਵਾਨ ਦਾ ਜਿਹਨੂੰ ਟੌਰਚਰ ਕੀਤਾ। ਸੋ ਵੀਰ ਜੀ ਉਹਨੂੰ ਡਿਸਮਿਸ ਕਰਨਾ ਚਾਹੀਦਾ ਪਰਮਾਨੈਂਟਲੀ। ਉਹਨੂੰ ਇੱਥੇ ਮਤਲਬ public servant as a police ਦੇ ਵਿੱਚ ਉਹਨੂੰ ਰਹਿਣ ਦਾ ਕੋਈ ਹੱਕ ਨਹੀਂ ਹੈ।
ਹੂੰ ਮੇਰੇ ਨਾਲ ਗੱਲਬਾਤ ਹੋ ਰਹੀ ਸੀਗੀ ਸਰਵਿੰਦਰ ਸਿੰਘ ਦੇ ਨਾਲ, ਜਿਹੜੇ ਹੋਰ ਉਹਨਾਂ ਦੇ ਦੋਸਤ ਸੀ ਦੋਸਤ ਸੀ ਤੇ ਸਰਵਿੰਦਰ ਸਿੰਘ ਸੀ। ਉਹ ਕਹਿੰਦੇ ਕਿ ਜਿਹੜੀ ਜਿਵੇਂ ਤੁਸੀਂ ਦੱਸ ਰਹੇ ਹੋ ਗੱਲਬਾਤ, ਸ਼ਾਇਦ ਅੱਠ ਤਰੀਕ ਪਹਿਲਾਂ ਇੱਕ ਵਾਰੀ ਹੋਈ ਸੀ, ਕਿਤੇ ਉਹ ਪਬਲਿਕ ਪਲੇਸ ਦੇ ਉੱਤੇ ਥੁੱਕ ਰਹੇ ਸੀ ਤੇ ਥੁੱਕ ਉਹਨਾਂ ਦੀ ਪੈਂਟ ਤੇ ਆ ਕੇ ਗਿਰਾ ਤੇ ਗਿਰਿਆ ਤੇ ਉਸ ਸ- ਸਰਵਿੰਦਰ ਸਿੰਘ ਇਹ ਕਹਿਣ ਲੱਗੇ ਵੀ ਭਾਈ ਇਹ ਪਬਲਿਕ ਪਲੇਸ ਹੈ, ਇੱਥੇ ਤੁਸੀਂ ਕਿਉਂ ਇਦਾਂ ਥੁੱਕ ਰਹੇ ਹੋ ਨਾ, ਜਦ ਕਿ ਇਹ ਗੱਲ ਦਾ ਪ੍ਰਚਾਰ ਤਾਂ ਪੁਲਿਸ ਨੂੰ ਕਰਨਾ ਚਾਹੀਦਾ ਹੈ। ਤੇ ਇਸ ਗੱਲ ਤੋਂ ਲੈ ਕੇ ਫਿਰ ਉਹਨਾਂ ਨੇ ਕਿਹਾ ਕਿ ਅੱਛਾ, ਤੂੰ ਮੈਨੂੰ ਰੋਕਿਆ ਹੈ ਪੈਂਟ ਤੋਂ ਥੁੱਕਣ ਤੋਂ, ਹੁਣ ਮੈਂ ਤੇਰੇ ਕੇਸਾਂ ਦੇ ਵਿੱਚ ਥੁੱਕਾਂਗਾ ਨਾ, ਤੇ ਕਹਿੰਦੇ ਕਰੰਟ ਲਾ ਗਿਆ, ਹੋਰ ਕੁਝ ਕੀਤਾ ਗਿਆ। ਤੇ ਫਿਰ ਇਹੋ ਜਿਹੇ ਬੰਦੇ ਦੇ ਹੱਥ ਜੇ ਪਾਵਰ ਆ ਜੇ ਤੇ ਫਿਰ ਤਾਂ ਇਹ ਤਾਂ ਕੋਈ ਦੇਖੇਗਾ ਨਹੀਂ ਡਿਸਕ੍ਰਿਮੀਨੇਟਲੀ। ਇਹ ਤਾਂ ਚਾਹੇ ਕੋਈ ਫਿਰ ਅ, ਅੱਜ ਸਿੱਖ ਇਹਨਾਂ ਨੇ ਫੜ ਲਿਆ ਤੇ ਕੱਲ ਨੂੰ ਕੋਈ ਧੀ ਭੈਣ ਵੀ ਆ ਸਕਦੀ ਹੈ।
ਵੀਰ ਜੀ ਬਹੁਤ ਮਾੜੀ ਗੱਲ ਹੈ, ਇਹ ਤਾਂ ਹੈ ਹੀ ਹੈ ਵੀਰ ਜੀ। ਇਹਨਾਂ ਨੇ ਜਿਹੜੇ ਰਖਵਾਲੇ ਸੀ ਕਾਨੂੰਨ ਦੇ, ਉਹੀ ਕਾਨੂੰਨ ਦੀਆਂ ਧੱਜੀਆਂ ਉਡਾਈ ਜਾਂਦੇ ਨੇ। ਅਗਰ ਕੋਈ ਸਿੱਖ ਨੌਜਵਾਨ ਜਾਂ ਕੋਈ ਵੀ ਕਿਸੇ ਧਰਮ ਦਾ ਨੌਜਵਾਨ ਅਗਰ ਕਿਸੇ ਪੁਲਿਸ ਅਫਸਰ ਅਫਸਰ ਤੇ, ਭਾਵੇਂ ਉਹ ਸਿਵਲ 'ਚ ਹੈ, ਭਾਵੇਂ ਉਹ ਯੂਨੀਫਾਰਮ 'ਚ ਹੈ, ਅਗਰ ਕੋਈ ਹੱਥ ਚੱਕਦਾ ਜਾਂ ਮਿਸਬੀਹੇਵ ਕਰਦਾ, ਉਹਦੇ ਨਾਲ ਦੇ ਨਾਲ ਉਹਤੇ ਪਰਚਾ ਪੈਂਦਾ ਹੈ। ਤੇ ਇਹਨਾਂ ਨੂੰ ਕਿਹਨੇ ਰਾਈਟ ਦੇਤੀ, ਅਥਾਰਟੀ ਦੇਤੀ ਵੀ ਤੁਸੀਂ ਜਿੱਦਾਂ ਮਰਜ਼ੀ ਵਰਦੀ ਪਾ ਕੇ ਕਿਸੇ ਤੇ ਟੌਰਚਰ ਕਰੀ ਜਾਓ ਬਿਨਾਂ ਕਿਸੇ ਕਸੂਰ ਤੇ? ਸੋ ਇਹਨਾਂ ਨੂੰ ਵੀ ਵੀਰ ਜੀ ਕਟਹਿਰੇ 'ਚ ਖੜਨਾ ਖੜਾ ਕਰਨਾ ਪਏਗਾ ਹੁਣ। ਤੇ ਇਸ ਕਰਕੇ ਸਾਰੀ ਜਥੇਬੰਦੀਆਂ, ਮੇਰਾ ਵੀਰ ਵੱਡਾ ਵੀਰ ਪਰਮਦੀਪ ਸਿੰਘ, ਸਵਰਨ ਸਿੰਘ, ਸਾਰੀਆਂ ਫੌਜਾਂ ਨਾਲ ਆਈਆਂ ਹੋਈਆਂ ਨੇ। ਤੋਂ ਅਸੀਂ ਪੁਰਜੋਰ ਆਪਣੀ ਇੱਕ ਤਾਕਤ ਠੋਕ ਰਹੇ ਹਾਂ ਇਸ ਕੰਮ ਦੇ ਵਿੱਚ, ਤਾਂ ਕਿ ਜਿਹੜਾ ਆਸ਼ੀਸ਼ ਕੁਮਾਰ ਵਰਗੇ ਬੰਦੇ ਨੇ, ਉਸ ਮੈਂਟੈਲਿਟੀ ਨੂੰ ਮਾਰਨਾ ਚਾਹੁੰਦੇ ਆ। ਠੀਕ ਹੈ ਨਾ ਜੀ? ਉਹ ਜਿਹੜੀ ਮੈਂਟੈਲਿਟੀ ਆ ਰਹੀ ਹੈ ਨਾ ਬਾਰ-ਬਾਰ ਕਿ ਸਿੱਖ ਨੌਜਵਾਨਾਂ ਤੇ ਤਸ਼ੱਦਦ ਕੀਤਾ ਜਾਵੇ, ਅਸੀਂ ਉਸ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਆ। ਸ਼ਾਇਦ ਸਾਡਾ ਜਿਹੜਾ ਆਸ਼ੀਸ਼ ਕੁਮਾਰ ਨਾਲ ਕੋਈ ਇੰਨਾ ਲੈਣਾ ਦੇਣਾ ਘੱਟ ਆ, ਪਰ ਜਿਹੜੀ ਉਹ ਸੋਚ ਤੇ ਕੰਮ ਕਰ ਰਿਹਾ ਨਾ, ਜਿਹੜੀ ਪਿੱਛੇ ਉਹਨੂੰ ਅਫਸਰ ਵੱਡੇ ਸ਼ਹਿ ਦੇ ਰਹੇ ਨੇ, ਉਹ ਸਿਸਟਮ ਨੂੰ ਆਪਾਂ ਥੋੜਾ ਜਿਹਾ ਠੀਕ ਕਰਨਾ ਚਾਹੁੰਦੇ ਆ, ਤਾਂ ਕਿ ਜੇ ਦੁਬਾਰਾ ਇਹ ਘਟਨਾ ਨਾ ਘਟੇ। ਉਹਨੂੰ ਐਦਾਂ ਦਾ ਇੱਕ ਸਬਕ ਦੇਣਾ ਚਾਹੁੰਦੇ ਆ ਕਿ ਬਾਕੀ ਪੂਰੇ ਯੂਟੀ ਵਾਸਤੇ ਵੀ ਤੇ ਪੰਜਾਬ ਦੇ ਜਿਹੜੇ ਹੈਗੇ ਨੇ ਸਾਡੇ ਮੁਲਾਜ਼ਮ, ਉਹਨਾਂ ਵਾਸਤੇ ਵੀ ਇੱਕ ਸਬਕ ਹੋਵੇ ਕਿ ਜੇ ਤੁਸੀਂ ਬਿਨਾਂ ਗੱਲ ਤੋਂ ਕਿਸੇ ਵੀ ਧਰਮ ਦੇ ਨੌਜਵਾਨ ਨਾਲ ਉਹਦੇ ਸੈਂਟੀਮੈਂਟਸ ਧਰਮ ਦੇ ਹਰਟ ਕਰੋਗੇ ਤੇ ਤੁਹਾਨੂੰ ਫਿਰ ਉਹਦਾ ਭੁਗਤਾਨ ਕਰਨਾ ਪਏਗਾ।
ਵੀਰ ਜੀ, ਕੀ ਲੱਗਦਾ ਜੀ, ਕਿਉਂਕਿ ਇਹ ਸਿੱਖਾਂ ਦੀ ਕਹਿ ਲਓ ਕਿ ਇੰਨੀ ਸੈਂਸਿਟਿਵ, ਇਹ ਹਿਰਦੇ ਦੇ ਨਾਲ ਜੁੜੀ ਹੋਈ ਚੀਜ਼ ਹੈ, ਜੇ ਇਸ ਚੀਜ਼ ਨੂੰ ਛੇੜਾਂਗੇ ਤਾਂ ਫਿਰ ਮਾਹੌਲ ਫਿਰ ਅੱਗੇ ਖਰਾਬ ਵੀ ਹੋ ਸਕਦਾ ਹੈ ਬਹੁਤ ਜ਼ਿਆਦਾ, ਕਿਉਂਕਿ ਕੋਈ ਪਤਾ ਨਹੀਂ ਹੁੰਦਾ। ਜਿਸ ਤਰ੍ਹਾਂ ਸਿੰਘ ਕਹਿੰਦੇ ਨੇ, ਸਿੰਘ ਤਾਂ ਤੁਸੀਂ ਤਾਂ ਸਾਰੇ ਬੜੇ ਪ੍ਰੇਮ ਦੇ ਨਾਲ ਇੱਥੇ ਆਏ ਹੋ, ਗੱਲ ਨੂੰ ਸਮਝ ਰਹੇ ਹੋ ਗੰਭੀਰਤਾ ਦੇ ਨਾਲ, ਲੇਕਿਨ ਬਹੁਤ ਸਾਰੇ ਇਸ ਤਰੀਕੇ ਦੇ ਜਦੋਂ ਖਬਰਾਂ ਸੁਣਦੇ ਵੀ ਇਸ ਤਰੀਕੇ ਦੀ ਗੱਲਬਾਤ ਹੋਈ ਹੈ ਕੇਸਾਂ ਦੇ ਨਾਲ, ਕਿਉਂਕਿ ਇਹ ਹਿਰਦੇ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਇਹ ਤਾਂ ਜੇ ਨਹੀਂ ਵਿਭਾਗੀ ਕਾਰਵਾਈ ਕੋਈ ਮ- ਮੁਲਾਜ਼ਮ ਦੇ ਉੱਤੇ ਕੀਤੀ ਜਾਂਦੀ ਪੁਲਿਸ ਵਿਭਾਗ ਵੱਲੋਂ, ਤਾਂ ਮਾਹੌਲ ਫਿਰ ਕੋਈ ਖਰਾਬ ਵੀ ਹੋ ਸਕਦਾ ਹੈ।
ਦੇਖੋ ਭਾਜੀ, ਮਾਹੌਲ ਖਰਾਬ ਹੋਣਾ ਦੋਨੋਂ ਧਿਰਾਂ ਦੇ ਹੱਥ ਦੇ ਵਿੱਚ ਹੁੰਦਾ, ਦਾ ਜਿਹੜੀ ਧਿਰ ਵਿਕਟਮ ਔਰ ਜਿਹੜੀ ਮੌਕੇ ਦੀ ਸਰਕਾਰ ਹੈ ਜਾਂ ਅਫਸਰ ਹੈ, ਮਹਿਕਮਾ ਹੈਗਾ।
ਹੂੰ
ਮਾਹੌਲ ਖਰਾਬ ਤਾਂ ਦੇਖੋ ਕੋਈ ਵੀ ਨਹੀਂ ਚਾਹੁੰਦਾ ਕਿ ਹੋਵੇ, ਪਹਿਲਾਂ ਹੀ ਪੰਜਾਬ ਬੜਾ ਸੰਤਾਪ ਭੁਗਤ ਚੁੱਕਿਆ।
ਜੀ ਜੀ ਬਿਲਕੁਲ।
ਹੁਣ ਮੇਨ ਗੱਲ ਇਹ ਹੈ ਜੀ, ਇੱਕ ਪੁਲਿਸ ਆਫੀਸਰ ਦੇ ਸਿਰ ਦੇ ਉੱਪਰ ਸਮਾਜ ਨੂੰ ਦੇਖਣ ਦਾ ਨਜ਼ਰੀਆ ਜਿਹੜਾ ਉਹਨਾਂ ਨੂੰ ਟ੍ਰੇਨਿੰਗ ਮਿਲਦੀ ਆ, ਤੇ ਉਹ ਇੱਕ ਰਿਸਪੌਂਸਿਬਲ ਪਰਸਨ ਹੈਗਾ ਜਿਹਦਾ ਸਮਾਜ ਵੱਲ ਇੱਕ ਸਪੈਸੀਫਿਕ ਤਰੀਕਾ ਹੋਣਾ ਚਾਹੀਦਾ ਵੇਖਣ ਦਾ।
ਹੂੰ ਬਿਲਕੁਲ।
ਕਾਨੂੰਨ ਵੀ ਕਹਿੰਦਾ ਜੀ ਕਿ ਜਦ ਤੱਕ ਕ੍ਰਾਈਮ ਸਾਬਤ ਨਹੀਂ ਹੁੰਦਾ, ਤੁਸੀਂ ਇੱਕ ਬੰਦੇ ਨੂੰ ਕ੍ਰਿਮੀਨਲ ਦੀ ਤਰ੍ਹਾਂ ਜੁੱਤੀਆਂ ਮਾਰ ਕੇ ਟਰੀਟ ਨਹੀਂ ਕਰ ਸਕਦੇ। ਇਹ ਕਾਨੂੰਨ ਹਾਲਾਂਕਿ ਹੁੰਦਾ ਨਹੀਂ ਹੈਗਾ,
ਬਿਲਕੁਲ ਬਿਲਕੁਲ। ਹੂੰ ਹੂੰ ਕ- ਕਾਨੂੰਨ ਤਾਂ ਇਹ ਵੀ ਕਹਿੰਦਾ ਵੀ ਜਦੋਂ ਤੱਕ ਸਾਬਿਤ ਨਹੀਂ ਹੁੰਦਾ, ਤੁਸੀਂ ਉਹਨੂੰ ਕਹਿ ਵੀ ਨਹੀਂ ਸਕਦੇ, ਮੂੰਹੋਂ ਵੀ ਨਹੀਂ ਬੋਲ ਕੇ ਕਹਿ ਸਕਦੇ।
ਮੂੰਹੋਂ ਵੀ ਨਹੀਂ ਕ੍ਰਿਮੀਨਲ ਕਹਿ ਸਕਦੇ। ਬਿਲਕੁਲ ਠੀਕ ਗੱਲ ਹੈ। ਹੁਣ ਦੇਖੋ, ਇੱਥੇ ਨਾ ਇੱਕ ਬੜੀ ਕਮਾਲ ਦੀ ਗੱਲ ਸੋਚਣ ਵਾਲੀ ਹੈਗੀ ਹੈ। ਅਸੀਂ ਬਹੁਤ ਸਾਰੇ ਸਿੰਘ ਜਿਹੜੇ ਇੱਥੇ ਮੌਜੂਦ ਨੇ ਉਹ ਲੋਕਲ ਨੇ, ਚੰਡੀਗੜ੍ਹ ਕੋਈ ਪੜ੍ਹਿਆ ਹੈ, ਕੋਈ ਰਹਿੰਦਾ ਹੈ, ਕੋਈ ਕੰਮ ਕਰਦਾ ਹੈ।
ਜੀ
ਚੰਡੀਗੜ੍ਹ ਪੰਜ ਦਸ ਸਾਲ ਪਹਿਲਾਂ ਤੱਕ, ਪੰਜ ਸੱਤ ਸਾਲ ਤੱਕ ਪਹਿਲਾਂ ਤੱਕ ਕਿ ਚੰਡੀਗੜ੍ਹ ਪੁਲਿਸ ਦਾ ਐਗਜ਼ਾਮਪਲ ਦਿੱਤਾ ਜਾਂਦਾ ਸੀਗਾ ਕਈ ਸਟੇਟਾਂ ਨੂੰ ਕਿ ਚੰਡੀਗੜ੍ਹ ਪੁਲਿਸ ਦਾ ਬਿਹੇਵੀਅਰ ਇੰਨਾ ਟੌਪ ਮੰਨਿਆ ਗਿਆ, ਬੋਲੀ ਇੰਨੀ ਸਾਫ਼ ਸੁਥਰੀ ਮੰਨੀ ਗਈ ਹੈ, ਇੰਨੀ ਪੋਲਾਈਟ ਮੰਨੀ ਗਈ ਹੈ, ਰੂਲਸ ਨੂੰ ਫੋਲੋ ਕਰਨਾ ਹੱਚ ਕੋਈ ਚੰਡੀਗੜ੍ਹ ਅਦਰ ਸਟੇਟਸ।
ਜੀ ਹੂੰ ਬਿਲਕੁਲ ਬਿਲਕੁਲ। ਹੂੰ ਐਜ਼ ਐਜ਼ ਕੰਪੇਅਰ ਟੂ ਅਸੀਂ ਪੰਜਾਬ, ਕਿਉਂਕਿ ਹੈ ਨਾ, ਕਿਉਂਕਿ ਅਸੀਂ ਵੇਖਿਆ ਹੈਗਾ ਪੰਜਾਬ ਨੇ ਕਾਫੀ ਸੰਤਾਪ ਹੰਢਾਇਆ, ਤਾਂ ਜਿਹੜੇ ਜਿਹੜੇ ਉਸ ਵਕਤ ਨੌਜਵਾਨ ਸੀ ਜਾਂ ਜਿਹੜੇ ਕੁਛ ਇੱਕ ਪੜ੍ਹੇ ਲਿਖੇ ਸੀ ਜਾਂ ਸਮਰੱਥ ਸੀ, ਉਹ ਕੋਸ਼ਿਸ਼ ਕਰਦੇ ਹੁੰਦੇ ਸੀ ਕਿ ਅਸੀਂ ਚੰਡੀਗੜ੍ਹ ਆ ਕੇ ਵਸ ਜਾਈਏ, ਔਰ ਕਹਿੰਦੇ ਵੀ ਹੁੰਦੇ ਆ ਵੀ ਜਿਹੜੇ ਚੰਡੀਗੜ੍ਹ ਆ ਕੇ ਵਸ ਗਏ ਸੀ ਇੱਥੇ, ਤਾਂ ਉਹ ਫਿਰ ਵੀ ਇੱਥੇ ਕੁਛ ਨਾ ਕੁਛ ਬਚ ਗਏ ਐਜ਼ ਕੰਪੇਅਰ ਟੂ ਜਿਹੜੇ ਮਾਝੇ 'ਚ ਸੀ ਜਾਂ ਜਿਹੜੇ ਮਾਲਵੇ 'ਚ ਸੀ।
ਦੇਖੋ ਭਾਜੀ, ਉਹ ਤਾਂ ਇੱਕ ਸਾਈਡ ਆਫ the story ਹੈ, ਉਹ ਟਰੈਕ ਹੀ ਪੂਰਾ ਅਲੱਗ ਹੈਗਾ ਉਸ ਗੱਲ ਦਾ, ਉਸ ਵਿਸ਼ੇ ਦਾ। ਮੈਂ ਇਹ ਕਹਿਣਾ ਚਾਹ ਰਿਹਾ ਜੀ ਕਿ ਪੰਜ ਸੱਤ ਸਾਲ ਪਹਿਲਾਂ ਤੱਕ ਚੰਡੀਗੜ੍ਹ ਪੁਲਿਸ ਦਾ ਜਿਹੜਾ ਬਿਹੇਵੀਅਰ ਸੀਗਾ ਆਵਾਮ ਵੱਲ, ਕ੍ਰਾਈਮ ਵੱਲ, ਉਹਨਾਂ ਦਾ ਆਪਣਾ ਜਿਹੜਾ ਪਰਸਨਲ ਬਿਹੇਵੀਅਰ ਸੀਗਾ, ਕੋਡ ਆਫ ਕੰਡਕਟ ਸੀਗਾ, ਤਰੀਕਾ ਸੀਗਾ you know ਹਰ ਚੀਜ਼ ਨੂੰ ਹੈਂਡਲ ਕਰਨ ਦਾ, ਉਹ ਬਾਕੀ ਸਾਰੀ ਸਟੇਟ ਪੁਲਿਸਿਸ ਨੂੰ ਐਗਜ਼ਾਮਪਲ ਦਿੱਤਾ ਜਾਂਦਾ ਸੀ ਕਿ this is the right way to do things.
ਹੂੰ ਜੀ ਹੂੰ
City beautiful ਇਹਨੂੰ ਕਿਹਾ ਜਾਂਦਾ ਹੈ। ਇਸ ਸ਼ਹਿਰ ਦੇ ਅੰਦਰ ਤੁਸੀਂ ਸੜਕ ਤੇ ਥੁੱਕ ਨਹੀਂ ਸਕਦੇ, ਫਾਈਨ ਲੱਗਦਾ, ਰਾਈਟ?
ਜੀ ਜੀ
ਤੁਸੀਂ ਪਾਣੀ ਪੀ ਕੇ ਬੋਤਲ ਸੜਕ ਤੇ ਸੁੱਟ ਦਿੰਦੇ ਹੋ, ਤੁਹਾਨੂੰ ਫਾਈਨ ਲੱਗਦਾ, ਰਾਈਟ?
ਜੀ ਜੀ
ਇਹੋ ਜਿਹੇ ਸ਼ਹਿਰ ਦੇ ਅੰਦਰ ਇੱਕ ਐਸਾ ਪੁਲਿਸ ਆਫੀਸਰ ਹੈਗਾ ਜਿਹੜਾ ਕਿ ਲੋਕਾਂ ਦੀ ਪੈਂਟਾਂ ਤੇ ਥੁੱਕ ਰਿਹਾ,
ਹੂੰ
ਫਿਰ ਜਦੋਂ ਉਹੀ ਬੱਚਾ ਉਹਨੂੰ ਆਪਣੇ ਹੀ ਥਾਣੇ 'ਚ ਮਿਲ ਜਾਂਦਾ ਹੈ ਤੇ ਉਹਦੇ ਉੱਪਰ ਉਹ ਇੱਕ ਤਰੀਕੇ ਨਾਲ ਅਟੈਕ ਹੀ ਕਵਾਂਗੇ ਇਹਨੂੰ ਕਿ ਇੱਕ ਤਰੀਕੇ ਦਾ ਉਹ ਅਟੈਕ ਕਰਦਾ, ਕੇਸਾਂ ਦੀ ਬੇਅਦਬੀ ਕਰਦਾ, ਕੇਸਾਂ ਦੇ ਵਿੱਚ ਥੁੱਕ ਰਿਹਾ। ਭਾਜੀ, ਮੈਂ ਇਹ ਕਹਿਣਾ ਚਾਹਾਂਗਾ ਕਿ ਮਹਿਕਮੇ ਨੂੰ ਸਾਨੂੰ ਬਹੁਤ ਉਮੀਦ ਹੈ ਪ੍ਰਸ਼ਾਸਨ ਤੋਂ, ਐਸਪੀ ਸਾਹਿਬ ਤੋਂ, ਵੱਡੇ ਅਫਸਰਾਂ ਤੋਂ ਕਾਫੀ ਉਮੀਦ ਹੈ ਸਾਨੂੰ ਕਿ ਉਹਨਾਂ ਨੇ ਟਾਈਮ ਵੀ ਦਿੱਤਾ ਜਥੇਬੰਦੀਆਂ ਨੂੰ ਕੱਲ੍ਹ ਦਾ।
ਜੀ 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 ਜੀ
ਔਰ ਮੇਨ ਗੱਲ ਇਹ ਹੈ ਜੀ ਕਿ ਇਹੋ ਜਿਹੇ ਅਫਸਰਾਂ ਦੀ ਸਾਈਕੋ ਇਵੈਲੂਏਸ਼ਨ ਬੜੀ ਜ਼ਰੂਰੀ ਹੈ ਜੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ, ਕਿ ਉਹਨਾਂ ਦੀ ਐਕਚੁਅਲੀ ਮਾਨਸਿਕ ਜਿਹੜੀ ਮਾਨਸਿਕਤਾ ਹੈਗੀ ਉਹ ਹੈ ਕੀ ਹੈ।
ਹੂੰ ਇਹ ਇਹਦੀ ਸਰ ਇਹ ਨਹੀਂ ਹੋਣਾ ਚਾਹੀਦਾ ਵੀ ਜਦੋਂ ਅਸੀਂ ਰਿਕਰੂਟ ਕਰ ਰਹੇ ਹਾਂ ਉਦੋਂ ਇਹ ਸਭ ਹੋਣਾ ਚਾਹੀਦਾ ਵੀ ਆਖਿਰ ਉਹਦਾ ਜਿਹੜਾ ਮਾਨਸਿਕ ਲੈਵਲ ਆ ਉਹ ਕਿੱਥੇ ਕੁ ਖੜਾ, ਉਹ ਕਿਸ ਤਰੀਕੇ ਨਾਲ ਦੁਨੀਆ ਨੂੰ ਦੇਖਦਾ।
ਵੀਰ ਜੀ, ਟ੍ਰੇਨਿੰਗ ਦੇ ਵਿੱਚ ਜ਼ਰੂਰ ਹੁੰਦਾ ਹੋਏਗਾ, ਇਹ ਤਾਂ ਪੋਸੀਬਲ ਹੀ ਨਹੀਂ ਹੈ ਕਿ ਨਹੀਂ ਹੁੰਦਾ।
ਹੂੰ
ਇਹ ਤਾਂ ਪੋਸੀਬਲ ਹੀ ਨਹੀਂ ਹੈਗਾ ਕਿ ਨਹੀਂ ਹੁੰਦਾ, ਇਹ ਤਾਂ ਹੁੰਦਾ ਹੈ ਜੀ। ਕਾਉਂਸਲਿੰਗ ਤਾਂ ਹੁੰਦੀ ਹੈ, it's a part of the training, ਜ਼ਰੂਰ ਹੁੰਦੀ ਹੋਏਗੀ ਔਰ ਸਾਈਕੋ ਇਵੈਲੂਏਸ਼ਨ ਵੀ ਜ਼ਰੂਰ ਹੁੰਦੀ ਹੋਏਗੀ। ਤਾਂ ਹੀ ਪਹਿਲਾਂ ਅਫਸਰ ਜਿਹੜਾ ਪ੍ਰੋਬੇਸ਼ਨ ਤੇ ਲੱਗਦਾ, ਟ੍ਰੇਨਿੰਗ ਤੇ ਲੱਗਦਾ, ਹਰ ਸਿਸਟਮ ਪ੍ਰੋਟੋਕਾਲ ਤਾਂ ਸਾਰੀ ਹੈਗੀ ਹੈ। ਪਰ ਜੇ ਕੋਈ ਇਨਸਾਨ ਇਦਾਂ ਬਿਹੇਵ ਕਰ ਰਿਹਾ ਤੇ ਸਸਪੈਂਡ ਤਾਂ ਨਹੀਂ ਜੀ, ਉਹ ਤਾਂ he he does not deserve the job.
ਬਿਲਕੁਲ।
ਅੱਜ ਉਹਨਾਂ ਨੇ ਇਸ ਸਿੰਘ ਨਾਲ ਇਹ ਕੀਤਾ, ਕੱਲ੍ਹ ਨੂੰ ਇਹ ਵੀ ਤਾਂ ਹੋ ਸਕਦਾ ਜੀ ਉਹ ਆਊਟ ਆਫ ਇਰੀਟੇਸ਼ਨ ਜਾਂ ਕਿਸੇ ਗੱਲ ਦੇ ਵਿੱਚ ਪਰੇਸ਼ਾਨ ਹੋ ਕੇ ਗੁੱਸੇ 'ਚ ਆ ਕੇ ਉਹ ਆਪਣੇ ਨਾਲ ਦੇ ਪੁਲਿਸ ਵਾਲੇ ਨੂੰ ਹੀ ਗੋਲੀ ਮਾਰ ਦੇਵੇ।
ਬਿਲਕੁਲ ਬਿਲਕੁਲ
ਕੱਲ੍ਹ ਨੂੰ ਕੋਈ ਸੀਨੀਅਰ ਡਿਊਟੀ ਲਾ ਦੇਵੇ, ਉਹਨੂੰ ਡਿਊਟੀ ਪਸੰਦ ਨਾ ਆਵੇ, ਉਹ ਸੀਨੀਅਰ ਨਾਲ ਬਦਤਮੀਜ਼ੀ ਕਰ ਲਵੇ।
ਬਿਲਕੁਲ।
ਜਿਹੜਾ ਮਾਨਸਿਕ ਤੌਰ ਤੇ ਸਟੇਬਲ ਨਹੀਂ ਹੈਗਾ, ਇਹਨੂੰ ਦੇਖੋ, ਇਹਨੂੰ ਦੇਖਣ ਦਾ ਇੱਕੋ ਹੀ ਇੱਕ ਨਜ਼ਰੀਆ ਹੈ ਜੀ ਕਿ ਉਹ ਭਰਾ ਸਾਡਾ ਕੀ ਨਾਂ ਹੈ ਜੀ, ਅਸ਼ਵਨੀ, ਆਸ਼ੀਸ਼ ਕੁਮਾਰ, ਤੇ ਉਹ ਭਰਾ ਸਾਡਾ ਆਸ਼ੀਸ਼ ਕੁਮਾਰ ਜਿਹੜਾ ਹੈਗਾ ਉਹ ਸਟੇਬਲ ਨਹੀਂ ਹੈ
ਜਿਹੜਾ ਹੂੰ ਆਸ਼ੀਸ਼ ਕੁਮਾਰ। ਬਿਲਕੁਲ, ਜਿਹੜਾ ਇੰਨੀ ਜੀ ਗੱਲ ਤੋਂ ਐਡਾ ਵੱਡਾ ਕਦਮ ਚੁੱਕ ਲਵੇ ਔਰ ਜਦ ਕਿ ਗਲਤੀ ਵੀ ਆਪਣੀ ਹੋਵੇ, ਵੀ ਥੁੱਕਿਆ ਵੀ ਆਪ ਹੋਵੇ, ਤੇ ਅਗਲਾ ਬੰਦਾ ਕਹਿ ਦੇ ਵੀ ਤੂੰ ਕਾਹਤੋਂ ਥੁੱਕਿਆ, ਤੇ ਉਹ ਇੰਨਾ ਲੈ ਲਵੇ ਈਗੋ ਦੇ ਉੱਤੇ ਕਿ ਮੈਂ ਹੁਣ ਤੈਨੂੰ ਸਬਕ ਸਿਖਾਣਾ।
ਜੀ। ਜੀ। ਫਿਰ ਫਿਰ ਤੁਸੀਂ ਇਹ ਦੇਖੋ ਵੀ ਉਹਨੇ ਆਪਣੇ ਮਨ 'ਚ ਧਾਰ ਵੀ ਲਿਆ ਹੋਣਾ ਕਿ ਸਬਕ ਸਿਖਾਣਾ, ਫਿਰ ਸ਼ਾਇਦ ਉਹ ਮੌਕੇ ਦੀ ਤਾਕਤ ਸੀਗਾ, ਉਹਨੂੰ ਮੌਕਾ ਕੁਝ ਦਿਨ ਬਾਅਦ ਮਿਲਿਆ ਜਦੋਂ ਇਹ ਭਰਾ ਸਾਡਾ ਥਾਣੇ ਆਇਆ ਕਿਸੇ ਹੋਰ ਮਸਲੇ ਦੇ ਵਿੱਚ, ਇਹਨੇ ਉਹਨੂੰ ਮੌਜੂਦ ਦੇਖਿਆ, ਫਿਰ ਜਿੱਦਾਂ ਵੀ ਜੋ ਹੋਇਆ ਤੁਸੀਂ ਸਾਰਾ ਸੁਣਿਆ। ਸੋ ਹੁਣ ਦੇਖੋ, ਇਹਦਾ ਮਤਲਬ ਇਹ ਹੈ ਕਿ ਉਹ ਆਪਣੇ ਅੰਦਰ ਜਿਹੜੀ ਖੁੰਦਕ ਹੈ, ਆਪਣਾ ਗੁੱਸਾ ਹੈ, ਬਦਲਾ ਲੈਣ ਦੀ ਭਾਵਨਾ ਹੈ, ਉਹਨੂੰ ਪਾਲ ਰਿਹਾ ਸੀ, ਤਾਂ ਹੀ ਉਹਦੇ ਕੋਲੋਂ ਇਹ ਮਿਸਡੀਡ ਹੋ ਗਈ ਨਾ ਜੀ, ਤਾਂ ਹੀ ਇਹ ਹੋਇਆ ਉਹਦੇ ਕੋਲੋਂ, ਨਹੀਂ ਤਾਂ ਨਹੀਂ ਹੁੰਦਾ।
ਬਿਲਕੁਲ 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 ਬਿਲਕੁਲ
ਫਿਰ ਇਹ ਵੀ ਦੇਖਣਾ ਪ੍ਰਸ਼ਾਸਨ ਦਾ ਬਹੁਤ ਜ਼ਰੂਰੀ ਹੈ ਕਿ ਇਹੋ ਜਿਹੇ ਜਿਹੜੇ ਪੁਲਿਸ ਆਫਿਸਰ ਨੇ, ਜਿਹੜੇ ਨਵੇਂ ਭਰਤੀ ਹੋਏ ਨੇ ਜਾਂ ਜਿਹੜੇ ਮਾਨਸਿਕ ਇਹੋ ਜਿਹੀ ਮਾਨਸਿਕਤਾ ਨੂੰ ਰੱਖ ਰਹੇ ਨੇ, ਸੁਸਾਇਟੀ ਦੀ ਕਿਸੇ ਵੀ ਹਿੱਸੇ ਦੇ ਵੱਲ, ਭਾਵੇਂ ਉਹ ਸਿੱਖ ਧਰਮ ਹੈ, ਭਾਵੇਂ ਉਹ ਹਿੰਦੂ ਧਰਮ ਹੈ, ਭਾਵੇਂ ਉਹ ਕੋਈ ਵੀ ਕੈਟੇਗਰੀ ਆ, ਪੁਲਿਸ ਭਾਜੀ ਨਹੀਂ ਰੱਖ ਸਕਦੀ ਇਹੋ ਜਿਹਾ ਰਵੱਈਆ ਕਿਸੇ ਵੀ ਸੁਸਾਇਟੀ ਦੇ ਕਿਸੇ ਵੀ ਹਿੱਸੇ ਨਾਲ।
ਬਿਲਕੁਲ ਬਿਲਕੁਲ ਬਿਲਕੁਲ
ਪੁਲਿਸ ਦਾ ਰੋਲ ਹੀ ਨਹੀਂ ਹੈਗਾ ਇਹ। ਤੇ ਜੇ ਇਹੋ ਜਿਹਾ ਕੋਈ ਬੰਦਾ ਇਹੋ ਜਿਹਾ ਕੋਈ ਮਾਨਸਿਕਤਾ ਰੱਖ ਰਿਹਾ, ਉਸ ਮਾਨਸਿਕਤਾ ਦੀ ਜਾਂਚ ਬੜੀ ਜ਼ਰੂਰੀ ਹੈ ਔਰ ਇਹਨੂੰ ਜੌਬ ਤੋਂ ਕੱਢਣਾ ਬਹੁਤ ਜ਼ਰੂਰੀ। He does not deserve to be in the police.
ਬਿਲਕੁਲ। ਸੋ ਇਸ ਮਾਮਲੇ ਦੇ ਵਿੱਚ ਕੱਲ੍ਹ ਦੀ ਕਾਲ ਦਿੱਤੀ ਗਈ ਹੈ ਔਰ ਜਿਹੜੇ ਆਲਾ ਅਧਿਕਾਰੀ ਨੇ ਉਹਨਾਂ ਨੇ ਮੀਟਿੰਗ ਦਾ ਵੀ ਸਮਾਂ ਦਿੱਤਾ ਜੀ, ਤੇ ਕੀ ਉਮੀਦ ਰੱਖਦੇ ਜੀ ਕਿ ਹੋਏਗਾ ਫਿਰ ਇਸ ਮਾਮਲੇ ਦੇ ਵਿੱਚ?
ਨਹੀਂ, ਪੂਰੀ ਉਮੀਦ ਹੈ ਜੀ ਸਾਨੂੰ, ਸਾਨੂੰ ਪੂਰੀ ਉਮੀਦ ਹੈ। ਹਜੇ ਤੱਕ ਸਾਨੂੰ ਕਿਸੇ ਪਾਸਿਓਂ ਵੀ ਕਿਸੇ ਲੈਵਲ ਤੇ ਵੀ ਕੋਈ ਡਿਸਅਪਾਇੰਟਮੈਂਟ ਨਹੀਂ ਹੈ। ਮੌਜੂਦਾ ਅਫਸਰਾਂ ਦੇ ਹੱਥ ਦੇ ਵਿੱਚ ਜਿੱਥੇ ਤੱਕ ਹੈਗਾ, ਉਹਨਾਂ ਨੇ ਸਾਡਾ ਸਾਥ ਦਿੱਤਾ। ਇਨ ਫਿਊਚਰ ਸਾਨੂੰ ਪੂਰੀ ਉਮੀਦ ਹੈ ਕਿ ਸੀਨੀਅਰ ਆਫੀਸਰਸ ਵੀ ਜਿਹੜੇ ਹੈਗੇ ਨੇ, ਜਿੱਦਾਂ ਉਹਨਾਂ ਨੇ ਕੱਲ੍ਹ ਦਾ ਟਾਈਮ ਦਿੱਤਾ, ਉਹ ਸਾਡੀ ਪੂਰੀ ਗੱਲ ਸੁਣਨਗੇ। ਬਾਕੀ ਹਰ ਚੀਜ਼ ਦੀ ਪ੍ਰੋਟੋਕਾਲ ਹੈ ਜੀ, ਸਾਨੂੰ ਇਹ ਵੀ ਸਮਝਣਾ ਚਾਹੀਦਾ ਕਿ ਹਰ ਚੀਜ਼ ਦਾ ਦੀ ਪ੍ਰੋਟੋਕਾਲ ਹੈ, ਪ੍ਰੋਟੋਕਾਲ ਨੂੰ ਸਮਾਂ ਲੱਗਦਾ। ਤੇ ਇਹ ਜ਼ਰੂਰ ਹੈ ਕਿ ਵੱਡੇ ਅਫਸਰ ਸਾਨੂੰ ਸਾਨੂੰ ਪੂਰੀ ਉਮੀਦ ਹੈ ਸਾਨੂੰ ਪ੍ਰੋਟੋਕਾਲ ਵੀ ਦੱਸਣਗੇ ਕੀ ਹੈ ਔਰ ਉਹ ਕਿੱਦਾਂ ਅੱਗੇ ਮੂਵ ਕਰਨਗੇ। ਅਸੀਂ ਆਪਣੀ ਗੱਲ ਵੀ ਰੱਖਾਂਗੇ ਔਰ ਉਹਨਾਂ ਦੀ ਵੀ ਸੁਣਾਂਗੇ।
ਜੀ। ਸੋ ਦੋ ਹਜ਼ਾਰ ਪੱਚੀ ਇਹ ਸਾਲ ਹੈ ਔਰ ਇਸ ਸਾਲ ਸਾਢੇ ਤਿੰਨ ਸੌ ਸਾਲ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ। ਦਿੱਲੀ ਦੇ ਵਿੱਚ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ ਜਦੋਂ ਕਸ਼ਮੀਰੀ ਪੰਡਤ ਉਹਨਾਂ ਕੋਲ ਆਪਣੀ ਫਰਿਆਦ ਲੈ ਕੇ ਆਏ ਸਨ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ। ਤੇ ਕਿਹੋ ਜਿਹੀ ਤਰਾਸਦੀ ਹੈ ਕਿ ਇਸੇ ਹੀ ਦੇਸ਼ ਦੇ ਵਿੱਚ ਅੱਜ ਉਹਨਾਂ ਹੀ ਉਹਨਾਂ ਦੇ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਹਨ ਕਿ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ, ਸਾਜਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪਿਤਾ ਨੂੰ ਭੇਜ ਦਿੱਤਾ ਸੀ ਜਦੋਂ ਵੇਖਿਆ ਕਿ ਇਹ ਨਿੱਕੇ ਨਿੱਕੇ ਬਾਲਕ ਯਤੀਮ ਹੋ ਜਾਣਗੇ, ਇਹਨਾਂ ਦੇ ਸਿਰ ਤੇ ਪਿਓ ਦਾ ਸਾਇਆ ਉੱਠ ਜਾਏਗਾ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ਿਸ਼ ਇਹ ਕੇਸ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਇਹ ਗੁਰੂ ਦੀ ਮੋਹਰ ਹੈ, ਸਿੱਖਾ ਮੇਰੇ ਪੁੱਤਰਾ ਤੂੰ ਇਸ ਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰਕੇ ਰੱਖਣਾ ਹੈ ਤੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਉਣੀ ਹੈ। ਉਹਨਾਂ ਕੇਸਾਂ ਦੇ ਉੱਤੇ, ਉਹਨਾਂ ਕੇਸਾਂ ਦੇ ਵਿੱਚ ਇਸ ਤਰੀਕੇ ਨਾਲ ਥੁੱਕਿਆ ਜਾ ਰਿਹਾ ਹੈ, ਹਿਰਦੇ ਵਲੂੰਧਰੇ ਜਾਂਦੇ ਨੇ। ਉਮੀਦ ਕਰਦੇ ਹਾਂ ਕਿ ਇਸ ਇਸ ਮੁੱਦੇ ਦੇ ਉੱਤੇ ਜ਼ਰੂਰ ਜਿਹੜਾ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਹੈ ਕਰੜੀ ਤੋਂ ਕਰੜੀ ਜਿਹੜੀ ਕਾਰਵਾਈ ਕਰੇਗਾ ਔਰ ਗੱਲ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਰਕੇ ਕਿਉਂਕਿ ਅੱਜ ਇਹ ਇੱਕ ਸਿੱਖ ਦੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋਏਗਾ ਤਾਂ ਪੂਰਾ ਦਾ ਪੂਰਾ ਪੁਲਿਸ ਡਿਪਾਰਟਮੈਂਟ ਬਦਨਾਮ ਹੋਏਗਾ। ਇਹੋ ਜਿਹੇ ਕੋਈ ਮਾਨਸਿਕਤਾ ਵਾਲਾ ਜਿਹੜਾ ਵਿਅਕਤੀ ਹੈ ਉਹ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੋਣਾ ਹੀ ਨਹੀਂ ਚਾਹੀਦਾ। ਸੋ ਇਸ ਮੁੱਦੇ ਦੇ ਉੱਤੇ ਸਾਡੀ ਨਜ਼ਰ ਬਣੀ ਹੋਈ ਹੈ। ਕੱਲ੍ਹ ਆਲਾ ਅਧਿਕਾਰੀਆਂ ਨੇ ਸਮਾਂ ਦਿੱਤਾ ਹੈ ਮੀਟਿੰਗ ਦਾ ਔਰ ਇੱਥੇ ਸਿੱਖ ਜਥੇਬੰਦੀਆਂ ਸਾਰੀਆਂ ਹੀ ਪੁੱਜਣ ਵਾਲੀਆਂ ਹਨ। ਉਹਨਾਂ ਦਾ ਕਿਸ ਤਰੀਕੇ ਦੇ ਨਾਲ ਰਵੱਈਆ ਰਹਿੰਦਾ ਹੈ ਤੁਹਾਡੇ ਤੱਕ ਪਹੁੰਚਾਵਾਂਗੇ ਜ਼ਰੂਰ। ਫਿਲਹਾਲ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।